ਭਾਈ ਮਰਦਾਨਾ ਜੀ ਇੱਕ ਵਾਰੀ ਬਹੁਤ ਪਿਆਰ ਚ ਆਏ, ਕੁਝ ਲਫ਼ਜ਼ ਬੋਲੇ, ਉਹ ਸੁਣਿਓ, ਉਸੇ ਬੋਲੀ ਚ ਬੋਲਣ ਦਾ ਯਤਨ ਕਰਾਂਗੇ। ਬਾਬਾ ਤੈਂ ਖੁਦਾ ਕਾ ਡੋਮ ਹਉ ਤੇਰਾ ਡੋਮ, ਆਖੋ ਸਤਨਾਮ। ਬਾਬਾ ਤੈਂ ਖੁਦਾ ਕਾ ਡੋਮ ਹਉ ਤੇਰਾ ਡੋਮ, ਇਹ ਪਿਆਰ ਕਰਿਓ। ਬਾਬਾ ਤੈਂ ਖੁਦਾ ਨੂੰ ਦੇਖਿਆ ਹਉ ਤੁਧ ਨੂੰ ਦੇਖਿਆ। ਤੀਜੇ ਲਫ਼ਜ਼ ਵੇਖੋ, ਬਾਬਾ ਤੈਂ ਖੁਦਾ ਨੂੰ ਪਾਇਆ ਹਉ ਤੁਧ ਨੂੰ ਪਾਇਆ, ਆਖੋ ਸਤਨਾਮ। ਦੁਬਾਰਾ ਬੋਲਣ ਲੱਗੇ, ਬਾਬਾ ਤੈਂ ਖੁਦਾ ਕਾ ਡੂਮ ਹਉ ਤੇਰਾ ਡੂਮ, ਤੈਂ ਖੁਦਾ ਨੂੰ ਦੇਖਿਆ ਹਉ ਤੁਧ ਨੂੰ ਦੇਖਿਆ, ਤੈਂ ਖੁਦਾ ਨੂੰ ਪਾਇਆ ਹਉ ਤੁਧ ਨੂੰ ਪਾਇਆ। ਚੌਥੇ ਲਫ਼ਜ਼ ਬੜੇ ਪਿਆਰ ਵਾਲੇ, ਬਾਬਾ ਤੇਰਾ ਕਹਾ ਖੁਦਾ ਕਰਤਾ ਹੈ, ਮੇਰਾ ਕਹਾ ਤੂੰ ਕਰਤਾ ਹੈ, ਆਖੋ ਸਤਨਾਮ। ਗੁਰੂ ਨਾਨਕ ਸਾਹਿਬ ਕਹਿੰਦੇ ਮਰਦਾਨਾ ਜੀ ਇੰਨਾ ਪਿਆਰ ਕਰ ਰਹੇ ਹੋ, ਕਹਿਣਾ ਕੀ ਚਾਹੁੰਦੇ ਹੋ? ਇਹ ਗੱਲ ਦਾ ਮਾੜਾ ਇਸ਼ਾਰਾ ਲੈ ਜਾਣਾ। ਇੰਨਾ ਪਿਆਰ ਕਰ ਰਹੇ ਹੋ, ਕਹਿਣਾ ਕੀ ਚਾਹੁੰਦੇ ਹੋ? ਤੇ ਭਾਈ ਮਰਦਾਨਾ ਜੀ ਕਹਿੰਦੇ ਬਾਬਾ ਨਾਨਕ ਮੈਂ ਇਹ ਕਹਿਣਾ ਚਾਹਨਾ, ਮੇਰੀ ਵੀ ਤੇਰੇ ਚਰਨਾਂ ਨਾਲ ਨਿਭ ਜੇ, ਮੇਰੀ ਕੁੱਲ ਦੇ ਵੀ ਤੇਰੇ ਚਰਨਾਂ ਨਾਲ ਨਿਭ ਜੇ। ਗੱਜ ਕੇ ਆਖੋ ਸਾਹਿਬ, ਮੇਰੀ ਵੀ ਤੇਰੇ ਚਰਨਾਂ ਨਾਲ ਨਿਭ ਜੇ, ਮੇਰੀ ਕੁੱਲ ਵੀ ਉਹਦੀ ਵੀ ਤੇਰੇ ਚਰਨਾਂ ਨਾਲ ਨਿਭ ਜੇ। ਤੇ ਜਿਹੜਾ ਜਵਾਬ ਬਾਬਾ ਜੀ ਨੇ ਦਿੱਤਾ ਗੁਰੂ ਨਾਨਕ ਸਾਹਿਬ ਨੇ, ਉਹਨੂੰ ਝੋਲੀ 'ਚ ਪਵਾ ਕੇ ਖੜਿਓ। ਕੀ ਮੰਗਦਾ ਹੈ? ਕਹਿੰਦਾ ਜੀ ਮੇਰੀ ਮੇਰੀ ਕੁੱਲ ਦੀ ਤੁਹਾਡੇ ਚਰਨਾਂ ਨਾਲ ਨਿਭ ਜੇ। ਤੇ ਗੁਰੂ ਨਾਨਕ ਸਾਹਿਬ ਪਤਾ ਕੀ ਕਹਿੰਦੇ? ਮਰਦਾਨਿਆਂ ਤੇਰੀ ਕੁੱਲ ਵਿੱਚੋਂ ਜਿਹੜਾ ਜਪੁਜੀ ਸਾਹਿਬ ਨਾਲ ਜੁੜਿਆ ਰਹੇਗਾ ਉਹ ਮੈਨੂੰ ਪਾਏਗਾ। ਆਖੋ ਸਤਨਾਮ। ਆ ਜੇ ਗੁਰੂ ਨਾਨਕ ਜਪ ਜਪ ਸਦ ਜੀਵਾਂ। ਪੰਜ ਦਿਨ ਪਹਿਲੇ, ਪੰਜ ਦਸ ਦਿਨ ਪਹਿਲੇ ਇੱਕ ਬੀਬੀ ਦਾ ਪਤੀ ਚੜ੍ਹਾਈ ਕਰ ਗਿਆ, ਪੈਂਹਠ ਸਾਲ ਦੀ ਉਮਰ ਦਾ, ਬੜਾ ਵੈਰਾਗ, ਬੜੇ ਅੱਖਾਂ ਚ ਅੱਥਰੂ, ਬਹੁਤ ਰੋਣਾ ਧੋਣਾ।
ਬੱਚਿਆਂ ਨਾਲ ਲਿੰਕ ਸੀ, ਮੈਨੂੰ ਜਾਣਾ ਪਿਆ ਘਰ। ਫਿਰ ਗੱਲ ਦੀ ਕੁੰਡੀ ਸਮਝਿਓ, ਦੋ ਹਜ਼ਾਰ ਉੱਨੀ ਇਹੋ ਜਿਹਾ ਹੋਵੇ। ਮੈਂ ਕਿਹਾ ਜੀ ਇਹਨਾਂ ਕਿਉਂ ਮਨ ਭਰ ਰਹੇ? ਇੱਕ ਨੇ ਤੇ ਜਾਣਾ ਹੀ ਹੁੰਦਾ ਪਹਿਲੇ, ਆਖੋ ਸਤਿਨਾਮ, ਜਾਂ ਤੁਸੀਂ ਜਾਣਾ ਸੀ ਜਾਂ ਉਹਨਾਂ ਜਾਣਾ। ਮੈਨੂੰ ਕਹਿੰਦੇ ਯਾਦ ਸਤਾਉਂਦੀ, ਉਹ ਸੀਨ, ਉਹ ਯਾਦ, ਕੋਈ ਕੱਪੜੇ ਆ ਜਾਂਦੇ, ਕੋਈ ਕਿਵੇਂ। ਫਿਰ ਦਾਸ ਨੇ ਇੱਕੋ ਗੱਲ ਕਹੀ, ਮੈਂ ਕਿਹਾ ਜਦੋਂ ਮਨ ਭਰੇ ਕੋਈ ਉਹਨਾਂ ਦੀ ਚੀਜ਼ ਵੇਖ ਕੇ, ਕੱਪੜੇ ਵੇਖ ਕੇ, ਤਸਵੀਰ ਵੇਖ ਕੇ, ਮੈਂ ਕਿਹਾ ਜਦੋਂ ਮਨ ਭਰੇ ਕੁਛ ਨਾ ਕਰੋ। ਜਦੋਂ ਮਨ ਭਰਿਆ ਨਾ ਕੋਈ ਚੀਜ਼ ਵੇਖ ਕੇ, ਇੱਕੋ ਕੰਮ ਕਰੋ, ਗੁਟਕਾ ਸਾਹਿਬ ਲੈ ਲਓ, ਜਪੁਜੀ ਸਾਹਿਬ ਦੇ ਇੱਕ ਦੋ ਪਾਠਾਂ ਦੀ ਹਾਜ਼ਰੀ ਲਾਓ। ਮੈਂ ਕਿਹਾ ਮੈਂ ਗੁਰੂ ਦੀ ਹਜ਼ੂਰੀ 'ਚ ਕਹਿਣਾ, ਉਹਨਾਂ ਨੂੰ ਵੀ ਸ਼ਾਂਤੀ ਮਿਲੇਗੀ ਤੇ ਤੁਹਾਨੂੰ ਵੀ ਸ਼ਾਂਤੀ ਮਿਲੇਗੀ। ਆਹ ਹੈ, ਆਹ ਹੈ ਗੁਰੂ ਨਾਨਕ ਦਾ। ਅੱਜ ਮੰਗ ਰਹੇ ਆ ਗੁਰੂ ਨਾਨਕ ਜਪ ਜਪ ਸਦ ਜੀਵਾਂ, ਆ ਜਪ ਜਪ ਸਦ ਜੀਵਾਂ, ਕਿ ਤੁਹਾਡੀ ਲਾਈਫ ਵਿੱਚ ਕੋਈ ਉਤਾਰ ਚੜ੍ਹਾਅ। ਤੇ ਉਹ ਜਿਹੜਾ ਬਾਬਾ ਨਾਨਕ ਨੇ ਮਰਦਾਨਾ ਜੀ ਨੂੰ ਕਿਹਾ ਨਾ, ਤੇਰੀ ਕੁੱਲ ਚੋਂ ਜਿਹੜਾ ਜਪੁਜੀ ਸਾਹਿਬ ਨਾਲ ਜੁੜਿਆ ਰਹੇਗਾ, ਉੱਥੇ ਮੇਰੀ ਕਲਾ ਵਰਤ ਦੇਗੀ। ਆਖੋ ਸਤਿਨਾਮ। ਯਕੀਨ ਜਾਣਿਓ, ਕੱਲ ਦੇ ਦਿੱਲੀ ਆਏ ਹੋਏ ਸੀ, ਨਿਕਲੇ ਉਨੱਤੀ ਦੇ ਪਏ ਆ ਭੁੱਚੋ ਸਾਹਿਬ। ਤੇ ਮੈਨੂੰ ਕੱਲ ਹੀ ਫੋਨ ਆਇਆ ਉਹ ਉਹਦੇ ਬੇਟੇ ਦਾ, ਕਹਿੰਦੇ ਬਸ ਉਹ ਨਿੱਕੀ ਜੀ ਘੁੰਡੀ ਮੇਰੀ ਮਾਤਾ ਨੇ ਦਿਮਾਗ 'ਚ ਪਾ ਲਈ ਏ, ਉਸ ਦਿਨ ਤੋਂ ਰੋਣੇ ਮੁੱਕ ਗਏ ਐ, ਧੋਣੇ ਮੁੱਕ ਗਏ ਐ, ਕਲਪਨਾ ਮੁੱਕ ਗਈ ਵੀ ਜਦੋਂ ਯਾਦ ਜਾਂ ਇਤਨਾ ਮਨ ਭਰਦੇ ਤੇ ਗੁਟਕਾ ਸਾਹਿਬ ਲੈਂਦੇ ਐ ਤੇ ਜਪੁਜੀ ਸਾਹਿਬ ਦੇ ਇੱਕ ਦੋ ਪਾਠ ਕਰਦੇ, ਤੇ ਕਰਨ ਤੋਂ ਬਾਅਦ ਕਹਿੰਦੇ ਮੈਨੂੰ ਸ਼ਾਂਤੀ ਮਿਲ ਗਈ। ਆਖੋ ਸਤਿਨਾਮ। ਇਹ ਨਿਰੀ ਇਹ ਚੀਜ਼ ਨਹੀਂ, ਕੁਝ ਵੀ ਤੁਹਾਡੀ ਲਾਈਫ 'ਚ ਜੋ ਵੀ ਉਤਾਰ ਚੜ੍ਹਾਅ ਆਉਣ, ਜੇ ਵਾਹਿਗੁਰੂ ਉੱਚਾ ਲੈ ਜੇ, ਉੱਚਾ ਲੈ ਜੇ, ਤੇ ਤਾਂ ਵੀ ਜਪੁਜੀ ਸਾਹਿਬ ਦਾ ਲੜ ਫੜ ਲੋ, ਜਿੰਨਾ ਕੁ ਉੱਚਾ ਖੜਿਆ ਈ ਹੁਣ ਵਾੜ ਲਾਈ ਰੱਖੀ। ਆਖੋ ਸਤਿਨਾਮ। ਜੇ ਥੱਲੇ ਲੈ ਆਵੇ ਤੇ ਤਾਂ ਵੀ ਜਪੁਜੀ ਸਾਹਿਬ ਦਾ ਲੜ ਸੰਭਾਲੇਗਾ। ਦੋ ਹਜ਼ਾਰ ਉੱਨੀ ਸਾਡਾ ਇਹੋ ਜਿਹਾ ਆਵੇ, ਆਪਣੀ ਭਗਤੀ ਲਾਏ, ਹਰ ਚੀਜ਼ ਵਿੱਚ ਗੁਰਬਾਣੀ ਤੋਂ ਬਿਨਾਂ ਤੁਰੀਏ ਹੀ ਨਾ। ਗੱਜ ਕੇ ਆਖੋ ਸਤਿ। ਇਹੀ ਗੁਰੂ ਨਾਨਕ ਹੈ ਗੁਰਬਾਣੀ।
ਵਾਹਿਦ ਧਰਤੀ ਤੇ ਇੱਕ ਸਿੱਖ ਧਰਮ ਹੈ ਜਿਹਦੇ ਵਿੱਚ ਤੁਹਾਨੂੰ ਇਹ ਚੀਜ਼ ਦੇ ਦਰਸ਼ਨ ਹੁੰਦੇ ਐ। ਸਾਰੇ ਅਵਤਾਰ ਸਤਿਕਾਰਯੋਗ ਨੇ, ਪਰ ਆਏ ਤੇ ਡਿਊਟੀ ਦੇ ਕੇ ਗਏ। ਇੱਕ ਗੁਰੂ ਨਾਨਕ ਕੇ ਗਏ ਨਹੀਂ, ਗਏ ਨਹੀਂ। ਦਸਵੇਂ ਜਾਮੇ ਤੋਂ ਬਾਅਦ ਜੁਗੋ ਜੁਗ ਅਟਲ ਗੁਰੂ ਗ੍ਰੰਥ ਸਾਹਿਬ ਦੇ ਰੂਪ ਸਾਰੀ ਦੁਨੀਆ ਤੇ ਟਿਕ ਗਏ। ਬੇੜਾ ਬੰਨਾ ਲਾਂਗੇ। ਇੱਕ ਗੁਰੂ ਗ੍ਰੰਥ ਸਾਹਿਬ ਨਾਲ ਗੁਰੂ ਲਫ਼ਜ਼ ਲੱਗਦਾ, ਬਾਕੀ ਸਾਰੇ ਸਤਿਕਾਰਯੋਗ ਨੇ, ਪਰ ਗੁਰੂ ਰਮਾਇਣ ਨਹੀਂ, ਗੁਰੂ ਗੀਤਾ ਨਹੀਂ, ਗੁਰੂ ਕੁਰਾਨ ਨਹੀਂ। ਇੱਥੇ ਨਾਂ ਲਾਂਗੇ ਤੇ ਕਹਾਂਗੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ। ਕਿਉਂ ਕਹਿੰਦੇ ਆ? ਜੋਤ ਟਿਕਾਈ ਗਏ ਹੀ ਨਹੀਂ, ਟਿਕ ਗਏ। ਆਖੋ ਸਤਨਾਮ, ਟਿਕ ਗਏ। ਇਹ ਸਾਰੀ ਸੰਗਤ ਗੱਲਾਂ ਆਪਣੀਆਂ ਦੇਸੀ ਨੇ, ਸੌਖੀਆਂ, ਦਸ ਸਾਲ ਦਾ ਬੱਚਾ ਵੀ ਸਮਝ ਸਕਦਾ। ਦੋ ਹਜ਼ਾਰ ਉੱਨੀ ਲਈ ਆ ਮੰਗਣਾ ਆ ਗੁਰੂ ਨਾਨਕ ਜਪ ਜਪ ਸਦ ਜੀਵਾਂ। ਇਹਦਾ ਕੀ ਮਤਲਬ? ਜੋ ਵੀ ਕੁਝ ਜ਼ਿੰਦਗੀ ਵਿੱਚ ਆਵੇ ਧਿਆਨ ਤੇਰੀ ਬਾਣੀ ਵੱਲ ਹੀ ਜਾਵੇ। ਆਖੋ ਸਤ। ਇਹ ਗੱਲ ਕੋਈ ਸਾਲ ਕੁ ਦੀ ਹੋਏਗੀ। ਦਾਸ ਭਲਾਈ ਕੇਂਦਰ ਬੈਠਾ ਸੀ ਤੇ ਮੈਂ ਭੁੰਜੇ ਹੀ ਬਹਿਣਾ। ਇਹ ਬਾਜੇ ਜਿੰਨੀ ਪੇਟੀ ਮੇਰੇ ਅੱਗੇ ਪਈ ਹੁੰਦੀ ਤੇ ਇੱਕ ਸੱਜਣ ਕਮਰੇ 'ਚ ਆਇਆ ਭਲਾਈ ਕੇਂਦਰ ਅੰਮ੍ਰਿਤਸਰ, ਜਿੱਥੇ ਚੌਵੀ ਸੌ ਵਿਧਵਾ ਬੀਬੀਆਂ, ਹੋਰ ਸਾਰਾ ਕੰਪਿਊਟਰ ਸਿਲਾਈ ਕਢਾਈ। ਇੱਕ ਸੱਜਣ ਕਮਰੇ 'ਚ ਆਇਆ ਜੀ, ਉਹਨੇ ਕੋਈ ਕੱਪੜੇ 'ਚ ਚੀਜ਼ ਬੰਨੀ ਬੜੀ ਭਾਰੀ ਤੇ ਇਹ ਮੇਰੇ ਕੋਲ ਰੱਖੀ ਤੇ ਮਠਿਆਈ ਦਾ ਡੱਬਾ ਉਹ ਪੇਟੀ ਤੇ ਰੱਖਿਆ। ਮੈਂ ਬੜਾ ਹੈਰਾਨ ਵੀ ਕੀ ਲਿਆਇਆ, ਕੱਪੜੇ 'ਚ ਵਲੇਟਿਆ। ਤੇ ਉੱਚੀ ਸਾਰੀ ਮੈਨੂੰ ਕਹਿੰਦਾ, ਅੱਜ ਸ਼ੁੱਕਰਵਾਰ ਏ, ਤੁਸੀਂ ਸ਼ਨੀ ਐਤ ਬਾਹਰ ਜਾਣਾ, ਸਾਲ ਦੀ ਗੱਲ ਏ। ਮੈਨੂੰ ਕਹਿੰਦਾ ਅੱਜ ਸ਼ੁੱਕਰਵਾਰ ਏ, ਸ਼ਨੀ ਐਤ ਬਾਹਰ ਜਾਣਾ, ਮੈਂ ਪੰਜ ਇੱਟਾਂ ਲਿਆਇਆ, ਅਰਦਾਸ ਕਰ ਦਿਓ, ਮੈਂ ਪਲਾਟ ਦੀ ਨੀਂਹ ਰੱਖਣੀ। ਆਖੋ ਸਤਿਨਾਮ। ਇੱਕ ਸਾਹ ਜੀ ਸਾਰੀਆਂ ਗੱਲਾਂ ਕਹਿ ਗਿਆ। ਪੰਜ ਇੱਟਾਂ ਲਿਆਇਆ, ਅਰਦਾਸ ਕਰ ਦਿਓ, ਪਲਾਟ ਦੀ ਨੀਂਹ ਰੱਖਣੀ। ਮੈਂ ਸੋਚੀ ਪੈ ਗਿਆ ਵੀ ਮਰਿਆਦਾ ਕੀ ਬਣਦੀ ਹੈ, ਮਰਿਆਦਾ ਵੇਖਣੀ ਪੈਂਦੀ। ਮੈਂ ਇੱਟਾਂ ਵੱਲ ਵੇਖੀ ਗਿਆ, ਡੱਬੇ ਵੱਲ ਵੇਖੀ ਗਿਆ, ਉਹਦੇ ਵੱਲ ਵੇਖੀ ਗਿਆ। ਇਹ ਗੱਲ ਨਿੱਕੀ ਜਿਹੀ ਪਰ ਵਿੱਚੋਂ ਲੈਣਾ ਕੁਝ। ਫਿਰ ਮੈਂ ਇੱਕ ਮਿੰਟ ਸੋਚ ਕੇ ਨਾ ਜੇ ਹੱਥ ਜੋੜੇ, ਮੈਂ ਕਿਹਾ ਜੀ ਤੁਹਾਡਾ ਹੁਕਮ ਹੈ ਤੇ ਮੈਂ ਅਰਦਾਸ ਕਰ ਦੇਣਾ। ਆਖੋ ਸਤਿਨਾਮ। ਹਾਂ, ਇੱਟਾਂ ਦੀ ਅਰਦਾਸ ਕਰ ਦੇਣਾ, ਤੁਸੀਂ ਲੈ ਜਾਓ, ਐਤਵਾਰ ਨੀਂਹ ਰੱਖ ਦੇਣੀ, ਅਸੀਂ ਬਾਹਰ। ਪਰ ਮੈਂ ਕਿਹਾ ਮੇਰੇ ਮਨ ਦੀ ਭਾਵਨਾ ਹੈ, ਗੁਰੂ ਨਾਨਕ ਤੋਂ ਬਿਨਾਂ ਨਾ ਤੁਰੋ। ਆਖੋ ਸਤਿਨਾਮ। ਇਹ ਗੱਲ ਨੂੰ ਸਮਝਿਓ, ਉਹਦੇ ਬਿਨਾਂ ਨਾ ਤੁਰੋ, ਉਹਨੂੰ ਲੈ ਕੇ ਤੁਰੋ। ਕਹਿੰਦਾ ਕੀ ਮਤਲਬ? ਮੈਂ ਕਿਹਾ ਨੀਂਹ ਹਫਤਾ ਲੇਟ ਰੱਖ ਲੈ, ਪਰ ਸਾਰਾ ਪਰਿਵਾਰ ਰਲ ਕੇ ਭਾਵੇਂ ਇਕਵੰਜਾ ਜਪੁਜੀ ਸਾਹਿਬ ਕਰ ਲਓ, ਭਾਵੇਂ ਇੱਕ ਸੌ ਇੱਕ ਜਪੁਜੀ ਸਾਹਿਬ ਕਰ ਲਓ, ਡੇਢ ਸੌ ਜਪੁਜੀ ਸਾਹਿਬ ਕਰ ਲਓ, ਪੰਜ ਮੈਂਬਰ ਹੋ ਘਰ ਦੇ, ਜਿੰਨੇ ਵੀ ਕਰ ਸਕਦੇ ਹੋ ਕਰ ਲਓ, ਉਸ ਤੋਂ ਬਾਅਦ ਨੀਂਹ ਰੱਖੋ। ਤੇ ਮੈਨੂੰ ਭੋਲੇ ਭਾ ਕਹਿੰਦਾ, ਕਹਿੰਦਾ ਜੀ ਉਹਦੇ ਨਾਲ ਕੀ ਹੋ ਜਾਏਗਾ? ਆਖੋ ਸਤਿਨਾਮ। ਵੀ ਪਹਿਲੇ ਜਪੁਜੀ ਸਾਹਿਬ ਦਾ ਲੜ ਫੜ ਕੇ ਤੇ ਫੇਰ ਨੀਂਹ ਰੱਖਾਂਗੇ, ਇਹਦੇ ਨਾਲ ਕੀ ਹੋ ਜਾਏਗਾ? ਮੈਂ ਕਿਹਾ ਭੋਲਿਆ, ਜ਼ਮੀਨ ਅਸਮਾਨ ਦਾ ਫਰਕ ਹੈ। ਸੁਣ ਲਓ ਸੰਗਤ, ਗੱਲ ਬਿਲਕੁਲ ਸਾਦੀ ਹੈ, ਦਸ ਸਾਲ ਦਾ ਬੱਚਾ ਵੀ ਸਮਝੇਗਾ ਕਥਾ ਕੀ ਹੋ ਰਹੀ ਹੈ। ਗੁਰੂ ਨਾਨਕ ਜਪ ਜਪ ਸਦ ਜੀਵਾਂ ਕੀ ਹੈ ਆਏ। ਮੈਂ ਕਿਹਾ ਭੋਲਿਆ, ਐ ਮੈਂ ਅਰਦਾਸ ਕਰ ਦੇਣਾ, ਨਹੀਂ ਰੱਖਦੇ, ਜੋ ਕਰਮਾਂ 'ਚ ਲਿਖਿਆ ਨਾ ਵਰਤੇਗਾ। ਜੇ ਕਰਮਾਂ 'ਚ ਲਿਖਿਆ ਨਾ, ਉਹ ਸਾਰੀ ਚੱਲਦਿਆਂ ਗੁਆਂਢੀ ਨਾਲ ਝਗੜਾ ਪੈਣਾ ਤੇ ਪਏਗਾ। ਜੇ ਕਰਮਾਂ 'ਚ ਲਿਖਿਆ ਨਾ, ਉਹ ਸਾਰੀ ਚੱਲਦਿਆਂ ਨਗਰ ਨਿਗਮ ਨੇ ਕੁਝ ਪ੍ਰੋਬਲਮ ਪੈਦਾ ਕਰਨੀ ਤੇ ਕਰੇਗੀ। ਜੇ ਕਰਮਾਂ 'ਚ ਲਿਖਿਆ ਨਾ, ਉਹ ਸਾਰੀ ਹੁੰਦਿਆਂ ਐ ਮੁਸ਼ਕਲ ਆਉਣੀ ਤੇ ਆਏਗੀ। ਪਰ ਮੈਂ ਕਹਿੰਦਾ, ਮੈਂ ਉਹਨੂੰ ਕਿਹਾ, ਮੈਂ ਕਿਹਾ ਭੋਲਿਆ, ਮੈਂ ਗੁਰੂ ਦੀ ਕਿਰਪਾ ਨਾਲ ਕਹਿਣਾ, ਜੇ ਗੁਰੂ ਨਾਨਕ ਨੂੰ ਨਾਲ ਲੈ ਕੇ ਚੱਲੇਗਾ, ਜਪੁਜੀ ਸਾਹਿਬ ਗੁਰੂ ਨਾਨਕ ਹੀ ਏ, ਉਹਨੂੰ ਨਾਲ ਲੈ ਕੇ ਚੱਲੇਗਾ ਨਾ, ਭਾਵੇਂ ਇੱਕ ਸੌ ਇੱਕ, ਭਾਵੇਂ ਡੇਢ ਸੌ, ਭਾਵੇਂ ਇਕਵੰਜਾ, ਜਿੰਨੀ ਤੁਹਾਡੇ ਪਰਿਵਾਰ ਦੀ ਹਿੰਮਤ ਹੈ, ਬਾਕੀ ਨਿਤਨੇਮ ਤੋਂ ਇਲਾਵਾ। ਮੈਂ ਕਿਹਾ ਪਹਿਲੇ ਜਪੁਜੀ ਸਾਹਿਬ ਦਾ ਲੜ ਫੜ ਕੇ ਚੱਲੇਗਾ ਨਾ, ਮੈਂ ਕਿਹਾ ਜਿੱਦਣ ਤੇਰੇ ਪਲਾਟ ਵਿੱਚ ਅਰਦਾਸ ਹੋਏਗੀ ਨਾ ਨੀਂਹ ਦੀ, ਤੇ ਜੇ ਜਪੁਜੀ ਸਾਹਿਬ ਦਾ ਲੜ ਪਹਿਲੇ ਪਰਿਵਾਰ ਨੇ ਫੜਿਆ ਹੋਏਗਾ, ਤੇ ਮੈਂ ਕਿਹਾ ਮੈਂ ਗੁਰੂ ਦੀ ਕਿਰਪਾ ਨਾਲ ਕਹਿਣਾ, ਉਹ ਨੀਂਹ ਰੱਖਣ ਵੇਲੇ ਕੱਲਾ ਇੰਜੀਨੀਅਰ ਨਹੀਂ ਆਏਗਾ, ਕੱਲੇ ਮਿਸਤਰੀ ਨਹੀਂ ਆਣਗੇ, ਕੱਲੇ ਮਜ਼ਦੂਰ ਨਹੀਂ ਆਣਗੇ, ਕੱਲਾ ਠੇਕੇਦਾਰ ਨਹੀਂ ਆਏਗਾ, ਕੱਲੇ ਤੇਰੇ ਰਿਸ਼ਤੇਦਾਰ ਨਹੀਂ ਆਣਗੇ। ਜੇ ਜਪੁਜੀ ਸਾਹਿਬ ਦਾ ਲੜ ਫੜ ਕੇ ਅਰਦਾਸ ਕਰੇਗਾ, ਗੁਰੂ ਗੋਬਿੰਦ ਸਿੰਘ ਜੀ ਸ਼ਹੀਦ ਸਿੰਘਾਂ ਦੀ ਡਿਊਟੀ ਲਾ ਦਿੰਦੇ ਨੇ ਵੀ ਇਹਨੇ ਜਪੁਜੀ ਸਾਹਿਬ ਦਾ ਲੜ ਫੜਿਆ, ਅਰਦਾਸ ਵੇਲੇ ਤੁਸੀਂ ਵੀ ਪਹੁੰਚੋ ਤੇ ਸਾਰੇ ਵਿਘਨ ਨਾਸ ਕਰ ਆਓ। ਆ ਜਪੁਜੀ ਸਾਹਿਬ, ਇਹ ਹਕੀਕਤ ਹੈ। ਆ ਮੰਗ ਰਹੇ ਆ ਗੁਰੂ ਨਾਨਕ ਜਪ ਜਪ ਸਦ ਜੀਵਾਂ। ਤੁਹਾਡਾ ਮਨ ਬਣਿਆ, ਮੈਂ ਬੱਚੇ ਦੀ ਕੈਨੇਡਾ ਦੀ ਫਾਈਲ ਲਾਣੀ ਵੀਜ਼ੇ ਦੀ, ਲਾ ਦਿਓ, ਕਰਮ ਵਰਤਣਗੇ। ਪਰ ਮਨ ਬਣਿਆ ਫਾਈਲ ਲਾਣੀ ਤੇ ਲੈਣ ਤੋਂ ਪਹਿਲਾਂ ਤੁਸੀਂ ਹਾਜ਼ਰੀ ਲਾਈ ਇੱਕ ਸੌ ਜਪੁਜੀ, ਇੱਕ ਜਪੁਜੀ ਸਾਹਿਬ, ਇੱਥੋਂ ਦਸ ਰੁਪਏ ਦੀ ਦੇਗ ਲਈ, ਕਿਰਪਾਨ ਭੇਟ ਕਰਾਈ, ਨਾਨਕ ਪਿਓ ਸਾਹਿਬ ਆ ਕੇ ਖਲੋ ਗਏ ਤੇ ਖਲੋ ਕੇ ਅਰਦਾਸ ਕੀਤੀ, ਗੁਰੂ ਨਾਨਕ ਸਾਹਿਬ ਇਹ ਸੇਵਾ ਲਈ ਤੁਸੀਂ ਇੱਕ ਸੌ ਇੱਕ ਪਾਠਾਂ ਦੀ, ਬੱਚੇ ਦੀ ਫਾਈਲ ਲਾਉਣ ਚੱਲਿਆ, ਮੈਂ ਗੁਰੂ ਦੀ ਕਿਰਪਾ ਨਾਲ ਕਹਿਣਾ ਗੁਰੂ ਨਾਨਕ ਦੇ ਸ਼ਹੀਦ ਸਿੰਘ, ਕਲਗੀਆਂ ਵਾਲੇ ਦੇ ਸ਼ਹੀਦ ਸਿੰਘ ਨਾਲ ਜਾਣਗੇ ਤੁਹਾਡੇ।
ਆ ਹੈ ਗੁਰੂ ਨਾਨਕ ਜਪ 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 ਸਤ ਜੀਵਾਂ ਵੀ ਦੋ ਹਜ਼ਾਰ ਉੱਨੀ ਇਹੋ ਜਿਹਾ ਲਿਆ ਦਿਓ, ਪਹਿਲੇ ਤੈਨੂੰ ਨਾਲ ਲਵਾਂ ਫੇਰ ਤੁਰਾਂ। ਕਹਿ ਦਿਓ ਗੱਜ ਕੇ ਸਤਨਾਮ। ਮਰਦਾਨਾ ਜੀ, ਅੱਜ ਕਿਉਂ ਪਿਆਰ ਵਿਖਾ ਰਹੇ ਹੋ? ਤੈਂ ਖੁਦਾ ਕਾ ਡੂਮ ਹੋ ਤੇਰਾ ਡੂਮ, ਤੈਂ ਖੁਦਾ ਨੂੰ ਪਾਇਆ ਹੋ ਤੁਧ ਨੂੰ ਪਾਇਆ, ਤੈਂ ਖੁਦਾ ਨੂੰ ਦੇਖਿਆ ਹੋ ਤੁਧ ਨੂੰ ਦੇਖਿਆ, ਤੇਰਾ ਕਹਾ ਖੁਦਾ ਕਰਤਾ ਹੈ ਮੇਰਾ ਕਹਾ ਤੂੰ। ਤੇ ਭਾਈ ਮਰਦਾਨਾ ਜੀ ਕਹਿੰਦੇ ਅੱਜ ਮੇਰੀ ਅਰਦਾਸ ਏ, ਮੇਰੀ ਕੁੱਲ ਦੀ ਕੁੱਲ ਦੀ ਤੁਹਾਡੇ ਚਰਨਾਂ ਨਾਲ ਨਿਭ ਜੇ। ਤੇ ਮਹਾਰਾਜ ਕਹਿੰਦੇ ਤੇਰੀ ਕੁੱਲ ਵਿੱਚੋਂ ਜਿਹੜਾ ਜਪਜੀ ਸਾਹਿਬ ਨਾਲ ਜੁੜਿਆ ਰਹੇਗਾ ਉਹ ਮੈਨੂੰ ਪਾਏਗਾ। ਕਹਿ ਦਿਓ ਗੱਜ ਕੇ ਸਤਨਾਮ।